ਏਦਾਂ ਵਧੀਆ ਦਿਖੂਗਾ। ਤੇ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਨਵੇਂ ਬਲੌਗ ਦੇ ਨਾਲ ਨਵੀਂ ਸ਼ੁਰੂਆਤ ਹੋ ਚੁੱਕੀ ਹੈ ਜੀ। ਤੇ ਸੋ ਜਿਵੇਂ ਕਿ ਤੁਸੀਂ ਕੱਲ੍ਹ ਦੇ ਬਲੌਗ ਵਿੱਚ ਵੇਖਿਆ ਹੀ ਹੋਵੇਗਾ, ਵੇਖਿਆ ਕੀ ਸੀ ਤੁਸੀਂ ਕਿ ਆਪਾਂ ਜਿਹੜਾ ਐਕਸਰਾ ਕਰਵਾ ਕੇ ਆਏ ਸੀ, ਉਹ ਤੁਹਾਨੂੰ ਨਹੀਂ ਸੀ ਦੱਸਿਆ ਵੀ ਕਿਹੜੀ ਚੀਜ਼ ਦਾ ਵਾ, ਹਨਾ। ਤੇ ਅੱਜ ਆਪਾਂ ਚੱਲੇ ਆਂ ਡਾਕਟਰ ਕੋਲ ਵਿਖਾਉਣ, ਨਾਲੇ ਵੇਖਦੇ ਆਂ ਕੀ ਨੁਕਸ ਦੱਸਦੇ ਆ। ਕੱਲ੍ਹ ਇਕੱਲਾ ਐਕਸਰਾ ਹੀ ਕਰਵਾਇਆ ਸੀ। ਤੇ ਸੋ ਆਪਾਂ ਨਹਾ ਧੋ ਲਿਆ ਵਾ ਤੇ ਰੋਟੀ ਪਾਣੀ ਲੱਗੇ ਆਂ ਖਾਣ। ਤੇ ਮੈਂ ਇੱਧਰ ਰੋਟੀ ਰੱਖ ਲਈ ਆ, ਰੋਟੀ ਪਾ ਕੇ ਰੱਖ ਲਈ ਆ। ਚਾਰ ਰੋਟੀਆਂ ਵਾ ਤੇ ਨਾਲ ਮਸ਼ਰੂਮ ਤੇ ਪਨੀਰ ਦੀ ਸਬਜ਼ੀ ਆ। ਤੇ ਰੋਟੀ ਖਾ ਕੇ ਆਪਾਂ ਜਲਦੀ ਹੀ ਲੱਗੇ ਆਂ ਨਿਕਲਣ। ਠੀਕ ਹੈ ਜੀ, ਨਿਕਲਣਾ ਕਿੱਥੇ ਆ, ਚੱਲੇ ਆਂ ਆਪਾਂ ਅੱਜ ਗੁਰਦਾਸਪੁਰ। ਗੁਰਦਾਸਪੁਰ ਚੱਲੇ ਆਂ, ਉੱਥੇ ਕਿਸੇ ਡਾਕਟਰ ਦੀ ਦੱਸ ਪਈ ਸੀ ਤੇ ਉਹਦੇ ਕੋਲ ਚੱਲੇ ਆਂ ਤੇ ਵੇਖੋ ਕੀ ਦੱਸਦਾ ਉਹ, ਕਿਉਂਕਿ ਮੈਨੂੰ ਜਿਹੜੀ ਪ੍ਰੋਬਲਮ ਆਉਣ ਡਈ, ਮੈਂ ਬਹੁਤ ਜ਼ਿਆਦਾ ਦੁਖੀ ਹਾਂ ਉਹ ਪ੍ਰੋਬਲਮ ਨੂੰ ਕਰਕੇ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ, ਜਾ ਕੇ ਮਿਲਦੇ ਆਂ ਡਾਕਟਰ ਨੂੰ ਤੇ ਨਾਲੇ ਕਰਦੇ ਆਂ ਉਹਦੇ ਨਾਲ ਗੱਲਬਾਤ, ਕੀ ਦੱਸਦੇ ਆ। ਤੇ ਫਿਰ ਆਪਾਂ ਤੁਹਾਨੂੰ ਵੀ ਦੱਸਾਂਗੇ ਕੀ ਨੁਕਸ ਸੀ ਜਾਂ ਕੀ ਸੀ, ਕੀ ਨਹੀਂ ਸੀ, ਕਿਹੜੀ ਚੀਜ਼ ਦਾ ਐਕਸਰਾ ਸੀ, ਸਾਰਾ ਦੱਸਾਂਗੇ ਬਲੌਗ ਦੇ ਵਿੱਚ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ, ਮਿਲਦੇ ਆਂ। ਬਸ ਰੋਟੀ ਖਾ ਕੇ ਤੁਰਦੇ ਆਂ ਘਰੋਂ ਤੇ ਫਿਰ ਆਪਾਂ ਜਾਂਦੇ ਆਂ ਗੁਰਦਾਸਪੁਰ ਨੂੰ। ਠੀਕ ਹੈ ਜੀ, ਬਲੌਗ। ਲਓ ਵੀ ਮਿੱਤਰੋ, ਲੱਗੇ ਆਂ ਘਰੋਂ ਨਿਕਲਣ ਤੇ ਇਹਦੇ 'ਚ ਪਾ ਲਿਆ ਆਪਾਂ ਐਕਸਰਾ ਤੇ ਚੱਲੇ ਆਂ ਬਸ ਡਾਕਟਰ ਕੋਲ ਤੇ ਜਾ ਕੇ ਫਿਰ ਵਿਖਾਉਂਦੇ ਆਂ, ਚੈੱਕਅਪ ਕਰਾਉਂਦੇ ਆਂ ਕੀ ਪ੍ਰੋਬਲਮ ਆ ਜਾਂ ਕੀ ਮੁਸ਼ਕਲ ਆਈ ਵੀ ਆ ਜਾਂ ਨਹੀਂ ਵੀ ਆਈ। ਤੇ ਸੋ ਲੱਗੇ ਆਂ ਘਰੋਂ ਤੁਰਨ, ਬਲੌਗ ਦੇ ਨਾਲ ਜੁੜੇ ਰਹੋ। ਲਓ ਵੀ ਮਿੱਤਰੋ, ਇਸ ਟਾਈਮ ਅਸੀਂ ਹਾਲੇ ਬਟਾਲੇ ਪਹੁੰਚ ਚੁੱਕੇ ਆਂ ਤੇ ਬਟਾਲੇ ਤੋਂ ਅਸੀਂ ਜਾਣਾ ਵਾ ਧਾਲੀਵਾਲ। ਤੇ ਸੋ ਹੁਣ ਧਾਲੀਵਾਲ ਨੂੰ ਲੱਗੇ ਆਂ ਚਾਲੇ ਪਾਉਣ ਤੇ ਵੇਖੋ ਅੱਗੇ ਕਿੱਥੇ ਜਾ ਕੇ ਮਿਲਦਾ ਡਾਕਟਰ ਆਪਾਂ ਨੂੰ ਤੇ ਕੀ ਗੱਲਬਾਤ ਹੁੰਦੀ ਹੈ। ਠੀਕ ਹੈ ਜੀ। ਲਓ ਵੀ ਮਿੱਤਰੋ, ਇੱਥੋਂ ਧਾਲੀਵਾਲ ਰਹਿ ਗਿਆ ਕੁਝ 6 ਕੁ ਕਿਲੋਮੀਟਰ ਦੀ ਦੂਰੀ ਤੇ। ਤੇ ਸੋ ਜਾ ਰਹੇ ਆਂ, ਬਸ ਪਹੁੰਚਣ ਹੀ ਵਾਲੇ ਆਂ ਕੁਝ ਚੰਦ ਕੁ ਮਿੰਟਾਂ 'ਚ ਹੀ। ਲਓ ਵੀ ਮਿੱਤਰੋ, ਪਹੁੰਚ ਚੱਲੇ ਆਂ, ਉਸੇ ਪਿੰਡ ਅਸੀਂ ਪਹੁੰਚ ਚੁੱਕੇ ਆਂ ਜਿੱਥੇ ਅਸੀਂ ਆਉਣਾ ਸੀ, ਬਖਤਪੁਰ ਪਿੰਡ। ਧਾਰੀਵਾਲ ਤੋਂ ਕੁਝ ਕੁ ਕਿਲੋਮੀਟਰ ਦੀ ਦੂਰੀ ਤੇ ਬਖਤਪੁਰ ਪਿੰਡ ਪੈਂਦਾ ਵਾ, ਤੇ ਅਸੀਂ ਪਹੁੰਚ ਚੁੱਕੇ ਆਂ। ਠੀਕ ਹੈ ਜੀ। ਤੇ ਸੋ ਮਿਲ ਕੇ ਡਾਕਟਰ ਨੂੰ ਕਰਦੇ ਆਂ ਗੱਲਬਾਤ। ਲਓ ਵੀ ਮਿੱਤਰੋ, ਅਸੀਂ ਆਉਣਾ ਸੀ ਡਾਕਟਰ ਹੀਰਾ ਕੋਲ ਤੇ ਡਾਕਟਰ ਹੀਰਾ ਕੋਲ ਅਸੀਂ ਪਹੁੰਚ ਚੁੱਕੇ ਆਂ। ਠੀਕ ਹੈ ਜੀ, ਆਹ ਬੋਰਡ ਦਿਖਾ, ਬੋਰਡ।
ਚੱਲੀਏ। ਲੋ ਜੀ, ਚੱਲੇ ਜੀ ਹੁਣ ਵਾਪਸ।
ਹਾਂ।
ਲੋ ਵੀ ਮਿੱਤਰੋ, ਦਵਾਈ ਦਵਾਈ ਲੈ ਕੇ ਆਪਾਂ ਪਹੁੰਚ ਚੁੱਕੇ ਹਾਂ ਘਰ, ਆ ਵੇਖ ਸਕਦੇ ਜੀ। ਤੇ ਸੋ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਦਵਾਈ ਕਾਹਦੀ ਲੈਣ ਗਿਆ ਸੀ ਲੈਣ। ਮੇਰੇ ਨਾਲ ਥੋੜਾ ਨਾ ਅੱਡੀਆਂ ਦੇ ਵਿੱਚ ਬੜੀ ਪ੍ਰੋਬਲਮ ਜੀ ਆ ਗਈ ਸੀ, ਜਿਹੜੀਆਂ ਪੈਰ ਦੀਆਂ ਅੱਡੀਆਂ ਨਹੀਂ ਹੁੰਦੀਆਂ, ਉਹ ਬਾਹਲੀਆਂ ਦਰਦ ਕਰਦੀਆਂ ਸੀ। ਤੇ ਉਹਦੇ ਕਰਕੇ ਮੇਰੇ ਨਾਲ ਸਵਖਤੇ ਉੱਠ ਕੇ ਮੇਰੇ ਕੋਲ ਤੁਰਨਾ ਬੜਾ ਮੁਸ਼ਕਲ ਹੋ ਗਿਆ ਸੀ। ਤਾਂ ਐਕਸਰਾ ਵੇਖ ਸਕਦੇ ਤੁਸੀਂ, ਐਕਸਰਾ ਕਰਵਾਇਆ ਹੋਇਆ ਸੀ ਤੇ ਉਹਦੇ ਕਰਕੇ ਬੜੀ ਦਿੱਕਤ ਸੀ। ਠੀਕ ਹੈ ਜੀ, ਆਹ ਵੇਖ ਸਕਦੇ ਐਕਸਰਾ। ਦੂਜੇ ਕੈਮਰੇ ਨਾਲ ਤੁਹਾਨੂੰ ਵਿਖਾ ਦਿੰਦਾ, ਇਦਾਂ ਵਧੀਆ ਦਿਖੂਗਾ। ਤੇ ਸੋ ਪ੍ਰੋਬਲਮ ਤੇ ਕੋਈ ਨਹੀਂ ਆਈ ਵੈਸੇ, ਉਹਨਾਂ ਨੇ ਫਿਰ ਦਵਾਈ ਦਵਾਈ ਦੇ ਦਿੱਤੀ ਆ। ਠੀਕ ਹੈ ਜੀ, ਦਵਾਈ ਦੇ ਦਿੱਤੀ ਆ ਤੇ ਵੇਖੋ ਕੀ ਕਹਿੰਦੇ, ਆਂਦੇ ਦੁਬਾਰਾ ਆਉਣ ਦੀ ਲੋੜ ਨਹੀਂ ਪੈਂਦੀ। ਮੈਂ ਕਿਹਾ ਚਲੋ ਵੇਖ ਲੈਂਦੇ ਆ ਜੀ ਟਰਾਈ ਕਰਕੇ। ਤੇ ਸੋ ਇਹ ਪ੍ਰੋਬਲਮ ਹੀ, ਚਲੋ ਵੇਖਦੇ ਆ, ਤੁਹਾਨੂੰ ਵੀ ਦੱਸਾਂਗੇ ਜੇ ਆਰਾਮ ਆ ਗਿਆ। ਜੇ ਕਿਸੇ ਵੀਰ ਭਰਾ ਨੂੰ ਜਾਂ ਭੈਣ ਨੂੰ ਕਿਸੇ ਵੀ ਤਰ੍ਹਾਂ ਦੀ ਅੰਗ ਪੈਰ ਦੀ ਕੋਈ ਦਿੱਕਤ ਹੋਵੇ ਤੇ ਫਿਰ ਉੱਥੋਂ ਇਲਾਜ ਕਰਵਾ ਲਿਆ ਕਰਿਓ। ਤੇ ਸੋ ਆਸ ਕਰਦਾ ਤੁਹਾਨੂੰ ਆਪਣਾ ਇਹ ਬਲੌਗ ਵਧੀਆ ਲੱਗਿਆ ਹੋਊਗਾ। ਤੇ ਸੋ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ ਮੇਰਾ ਇਹ ਬਲੌਗ। ਤੇ ਸੋ ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ ਜਲਦੀ ਹੀ।